ਜਦੋਂ ਘਰ ਵਿੱਚ ਭਗਵਾਨ ਦਾ ਵਾਸ ਹੁੰਦਾ ਹੈ ਤਾਂ ਮਿਲਦੇ ਹਨ ਇਹ ਗਿਆਰਾਂ ਸੰਕੇਤ। ਦੋਸਤੋ, ਜੇਕਰ ਤੁਹਾਨੂੰ ਸਵੇਰੇ ਤੁਹਾਨੂੰ ਇਹ ਸੰਕੇਤ ਮਿਲਦੇ ਹਨ ਤਾਂ ਸਮਝ ਜਾਓ ਕਿ ਤੁਹਾਡੇ ਘਰ ਵਿੱਚ ਭਗਵਾਨ ਜੀ ਦਾ ਵਾਸ ਹੋ ਚੁੱਕਿਆ ਹੈ। ਉਹ ਕਿਹੜੇ ਸੰਕੇਤ ਹਨ, ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਭਗਵਾਨ ਨੂੰ ਖੁਸ਼ ਕਰਨ ਲਈ ਲੋਕ ਬਹੁਤ ਸਾਰੇ ਪੂਜਾ ਪਾਠ ਕਰਦੇ ਹਨ। ਭਗਵਾਨ ਦੇ ਸਾਹਮਣੇ ਸਵੇਰੇ ਸ਼ਾਮ ਜੋਤ ਜਗਾਉਂਦੇ ਤੋਂ ਲੈ ਕੇ ਭੋਗ ਵੀ ਲਗਾਉਂਦੇ ਹਨ, ਤਾਂ ਜੋ ਭਗਵਾਨ ਦੀ ਕਿਰਪਾ ਉਹਨਾਂ ਤੇ ਬਣੀ ਰਵੇ, ਤਾਂ ਜੋ ਉਹ ਉਹਨਾਂ ਨੂੰ ਜੀਵਨ ਵਿੱਚ ਕਦੇ ਵੀ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਭਗਵਾਨ ਦੀ ਪੂਜਾ ਪਾਠ ਕਰਨ ਨਾਲ ਹੀ ਖੁਸ਼ ਹੁੰਦੇ ਹਨ। ਕੀ ਤੁਸੀਂ ਜਾਣਦੇ ਹੋ ਕਿ ਉਹ ਸਾਨੂੰ ਸੰਕੇਤ ਦਿੰਦੇ ਹਨ? ਆਓ ਜਾਣਦੇ ਹਾਂ ਉਹ ਸੰਕੇਤਾਂ ਦੇ ਬਾਰੇ ਜੋ ਸਾਨੂੰ ਦੱਸਦੇ ਹਨ ਕਿ ਘਰ ਵਿੱਚ ਭਗਵਾਨ ਦਾ ਵਾਸ ਹੈ। ਦੋਸਤੋ, ਜਦੋਂ ਤੁਸੀਂ ਪੂਜਾ ਪਾਠ ਕਰਦੇ ਹੋ ਤਾਂ ਭਗਵਾਨ ਦਾ ਵਾਸ ਤੁਹਾਡੇ ਘਰ ਹੁੰਦਾ ਹੀ ਹੁੰਦਾ ਹੈ, ਭਾਵੇਂ ਉਹ ਸਥਿਰ ਰੂਪ ਵਿੱਚ ਜਾਂ ਅਸਥਿਰ ਰੂਪ ਵਿੱਚ। ਜਦੋਂ ਉਹ ਘਰ ਵਿੱਚ ਵਾਸ ਕਰਦੇ ਹਨ ਤਾਂ ਤੁਹਾਨੂੰ ਮਹਿਸੂਸ ਹੋ ਹੀ ਜਾਂਦਾ ਹੈ। ਕਈ ਵਾਰ ਤੁਸੀਂ ਉਹਨਾਂ ਨੂੰ ਦੇਖ ਵੀ ਸਕਦੇ ਹੋਵੋਗੇ। ਕਈ ਵਾਰ ਭਗਵਾਨ ਤੁਹਾਡੇ ਘਰ ਵਾਸ ਤਾਂ ਕਰਦੇ ਹਨ, ਪਰ ਤੁਹਾਡੀਆਂ ਕਈ ਗਲਤੀਆਂ ਤੋਂ ਉਹ ਵਾਪਸ ਚਲੇ ਜਾਂਦੇ ਹਨ। ਤੁਹਾਡੇ ਕੁਝ ਕਰਮਾਂ ਕਰਕੇ ਵਾਪਸ ਚਲੇ ਜਾਂਦੇ ਹਨ। ਅਕਸਰ ਲੋਕ ਇਹ ਗਲਤੀ ਕਰਦੇ ਹਨ ਕਿ ਕਦੇ ਪਾਠ ਪੂਜਾ ਕਰਦੇ ਹਨ, ਫਿਰ ਛੱਡ ਦਿੰਦੇ ਹਨ, ਫਿਰ ਕੁਝ ਦਿਨਾਂ ਬਾਅਦ ਪੂਜਾ ਪਾਠ ਕਰਦੇ ਹਨ, ਫਿਰ ਛੱਡ ਦਿੰਦੇ ਹਨ। ਇਹ ਸਭ ਸਹੀ ਨਹੀਂ ਹੁੰਦਾ, ਇਸ ਕਰਕੇ ਭਗਵਾਨ ਵਾਪਸ ਚਲੇ ਜਾਂਦੇ ਹਨ। ਇਸ ਤਰ੍ਹਾਂ ਤੁਹਾਨੂੰ ਕਦੇ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਹਨ ਜਿਨ੍ਹਾਂ ਦੇ ਘਰ ਭਗਵਾਨ ਦਾ ਵਾਸ ਤਾਂ ਹੁੰਦਾ ਹੈ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ। ਉਹ ਕੁਝ ਗਲਤੀਆਂ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੰਦੇ ਹਨ, ਇਹ ਕਹਿ ਕੇ ਮੈਂ ਭਗਵਾਨ ਦੀ ਪੂਜਾ ਪਾਠ ਤਾਂ ਰੋਜ਼ ਕਰਦਾ ਹਾਂ, ਫਿਰ ਵੀ ਮੈਨੂੰ ਕਿਉਂ ਨਹੀਂ ਦਿਸਦੇ। ਤੁਹਾਡੀਆਂ ਇਹਨਾਂ ਗਲਤੀਆਂ ਕਰਕੇ ਭਗਵਾਨ ਤੁਹਾਡੇ ਕੋਲ ਰੁੱਖ ਮੋੜ ਲੈਂਦਾ ਹੈ। ਇਸ ਲਈ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਉਹ ਸੰਕੇਤ ਦੱਸਾਂਗੇ ਜਿਨ੍ਹਾਂ ਤੋਂ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੇ ਘਰ ਵਿੱਚ ਭਗਵਾਨ ਦੀ ਕਿਰਪਾ ਹੈ। ਆਓ ਜਾਣਦੇ ਹਾਂ ਉਹਨਾਂ ਸੰਕੇਤਾਂ ਬਾਰੇ। ਜੇਕਰ ਤੁਹਾਡੀ ਸਵੇਰੇ ਆਪਣੇ ਆਪ ਅੱਖ ਖੁੱਲ੍ਹ ਜਾਂਦੀ ਹੈ ਤਾਂ ਸਮਝ ਜਾਓ ਕਿ ਤੁਹਾਡੇ ਘਰ ਭਗਵਾਨ ਦਾ ਵਾਸ ਹੈ, ਜਾਂ ਫਿਰ ਸਵੇਰੇ ਸਵੇਰੇ ਤੁਹਾਨੂੰ ਸੁਪਨਾ ਆਵੇ ਕਿ ਤੁਸੀਂ ਪੂਜਾ ਪਾਠ ਕਰ ਰਹੇ ਹੋ ਤਾਂ ਸਮਝ ਜਾਓ ਕਿ ਤੁਹਾਡੇ ਘਰ ਭਗਵਾਨ ਦੀ ਕਿਰਪਾ ਹੈ। ਜੇਕਰ ਤੁਹਾਨੂੰ ਸਵੇਰੇ ਸ਼ੰਖ ਦੀ ਆਵਾਜ਼ ਜਾਂ ਪਾਠ ਕਰਦੇ ਹੋਏ ਦੀ ਆਵਾਜ਼ ਜਾਂ ਫਿਰ ਤੁਹਾਨੂੰ ਕੋਈ ਰਾਮ ਰਾਮ ਕਹਿੰਦਾ ਹੋਵੇ ਦੀ ਆਵਾਜ਼ ਕੰਨਾਂ ਵਿੱਚ ਪੈਂਦੀ ਹੈ ਤਾਂ ਇਹ ਦੂਸਰਾ ਸੰਕੇਤ ਹੁੰਦਾ ਹੈ ਭਗਵਾਨ ਜੀ ਦਾ ਵਾਸ ਹੋਣ ਦਾ।
ਜਦੋਂ ਤੁਸੀਂ ਨਹਾ ਧੋ ਕੇ ਤਿਆਰ ਹੁੰਦੇ ਹੋ ਤਾਂ ਤੁਹਾਨੂੰ ਅਜੀਬ ਜਿਹੀ ਮਹਿਕ ਆਉਂਦੀ ਹੈ, ਜੋ ਕੇਵਲ ਤੁਹਾਨੂੰ ਆਉਂਦੀ ਹੋਵੇ, ਘਰ ਵਿੱਚ ਕਿਸੇ ਹੋਰ ਨੂੰ ਨਾ ਆਉਂਦੀ ਹੋਵੇ। ਨਾ ਹੀ ਇਹ ਸੁਗੰਧ ਕਿਸੇ ਇਸਤਰ ਇਤਰ ਦੀ ਹੁੰਦੀ ਹੈ ਤੇ ਨਾ ਹੀ ਕਿਸੇ ਅਗਰਬੱਤੀ ਦੀ। ਜਦੋਂ ਤੁਸੀਂ ਆਪਣੇ ਪੂਜਾ ਘਰ ਵਿੱਚ ਜਾਂਦੇ ਹੋ ਤਾਂ ਉਸ ਨੂੰ ਹੋਰ ਵੀ ਜ਼ਿਆਦਾ ਆਉਂਦੀ ਹੈ। ਤੁਹਾਨੂੰ ਪਤਾ ਹੋਵੇਗਾ ਕਿ ਜਦੋਂ ਨਕਾਰਾਤਮਕ ਊਰਜਾ ਘਰ ਵਿੱਚ ਜ਼ਿਆਦਾ ਹੁੰਦੀ ਹੈ ਤਾਂ ਸਾਨੂੰ ਬਦਬੂ ਵਾਲੀ ਮਹਿਕ ਜਿਹੀ ਆਉਂਦੀ ਰਹਿੰਦੀ ਹੈ, ਤਾਂ ਉਦੋਂ ਸਕਾਰਾਤਮਕ ਊਰਜਾ ਘਰ ਵਿੱਚ ਵਧੀਆ ਖੁਸ਼ਬੂ ਆਉਂਦੀ ਹੈ। ਉਸੇ ਤਰ੍ਹਾਂ ਹੀ ਜਦੋਂ ਤੁਹਾਨੂੰ ਅਜੀਬ ਜਿਹੀ ਸੁਗੰਧ ਆਉਂਦੀ ਹੈ, ਮਿੱਠੀ ਮਿੱਠੀ ਤੇ ਪਿਆਰੀ ਜਿਹੀ ਮਨਮੋਹਣੀ ਮਹਿਕ ਆਉਂਦੀ ਹੈ, ਤਾਂ ਸਮਝ ਜਾਓ ਕਿ ਤੁਹਾਡੇ ਘਰ ਵਿੱਚ ਭਗਵਾਨ ਜੀ ਦਾ ਪ੍ਰਵੇਸ਼ ਹੈ। ਜਦੋਂ ਤੁਸੀਂ ਪੂਜਾ ਕਰਨ ਜਾਂਦੇ ਹੋ ਤਾਂ ਉਸ ਸਮੇਂ ਹੀ ਕੋਈ ਨਾ ਕੋਈ ਘਰ ਵਿੱਚ ਆ ਜਾਵੇ, ਜਿਵੇਂ ਗਾਂ, ਕੁੱਤਾ, ਬਿੱਲੀ ਜਾਂ ਫਿਰ ਕੋਈ ਵਿਅਕਤੀ, ਤਾਂ ਸਮਝ ਜਾਓ ਤੁਹਾਡੇ ਘਰ ਭਗਵਾਨ ਆ ਆ ਗਏ ਹਨ। ਤੁਹਾਨੂੰ ਉਹਨਾਂ ਨੂੰ ਨਿਰਾਸ਼ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸੰਤੁਸ਼ਟ ਕਰਨਾ ਚਾਹੀਦਾ ਹੈ, ਉਹਨਾਂ ਨੂੰ ਭੋਜਨ ਆਦਿ ਕਰਵਾਉਣਾ ਚਾਹੀਦਾ ਹੈ, ਨਾ ਕਿ ਉਹਨਾਂ ਨੂੰ ਭਜਾਉਣਾ ਚਾਹੀਦਾ। ਉਹਨਾਂ ਨੂੰ ਪੈਸੇ ਦਾਨ ਕਰਨ ਨਾਲੋਂ ਭੋਜਨ ਪਾਣੀ ਦਾਨ ਕਰਨਾ ਚਾਹੀਦਾ ਹੈ। ਤੁਹਾਨੂੰ ਪਤਾ ਹੋਵੇਗਾ, ਸਭ ਤੋਂ ਉੱਤਮ ਦਾਨ ਭੋਜਨ ਹੁੰਦਾ ਹੈ। ਨੰਬਰ ਪੰਜ, ਜਦੋਂ ਤੁਸੀਂ ਸੌਂਦੇ ਹੋਵੋਗੇ ਤਾਂ ਤੁਹਾਨੂੰ ਸੁਪਨੇ ਵਿੱਚ ਕਿਸੇ ਦੇਵੀ ਦੇਵਤਿਆਂ ਦੀ ਫੋਟੋ ਜਾਂ ਫਿਰ ਉਹ ਦਿਸਦਾ ਹਨ ਤਾਂ ਸਮਝ ਜਾਓ ਤਾਂ ਭਗਵਾਨ ਦੀ ਕਿਰਪਾ ਹੈ। ਜੇਕਰ ਤੁਸੀਂ ਕੋਈ ਫੈਸਲਾ ਜਾਂ ਵਸਤੂ ਲੈਣ ਜਾ ਰਹੇ ਹੋਵੋ, ਪਰ ਤੁਹਾਡੇ ਮਨ ਰੋਕਦਾ ਹੋਵੇ ਤਾਂ ਕੋਈ ਨਾ ਕੋਈ ਖਿਆਲ ਆਉਂਦਾ ਹੋਵੇ, ਸਭ ਠੀਕ ਹੁੰਦਾ ਹੋਏ ਵੀ ਤੁਹਾਡੇ ਨਾਲ ਕੋਈ ਵੈਦਿਕ ਸ਼ਕਤੀ ਜ਼ਰੂਰ ਹੋਵੇਗੀ। ਜਿਸ ਉੱਤੇ ਭਗਵਾਨ ਦੀ ਕਿਰਪਾ ਹੁੰਦੀ ਹੈ, ਉਸ ਨੂੰ ਹਰ ਜਗ੍ਹਾ ਉੱਤੇ ਸਨਮਾਨ, ਇੱਜ਼ਤ ਮਿਲਦੀ ਹੈ। ਜੇਕਰ ਘੱਟ ਮਿਹਨਤ ਕਰਨ ਨਾਲ ਜ਼ਿਆਦਾ ਤਰੱਕੀ ਮਿਲਦੀ ਹੈ ਤਾਂ ਵੀ ਸਮਝ ਜਾਓ ਤੁਹਾਡੇ ਉੱਤੇ ਭਗਵਾਨ ਦੀ ਕਿਰਪਾ ਹੈ। ਉਹ ਭਾਵੇਂ ਗਰੀਬ ਹੋਵੇ ਜਾਂ ਅਮੀਰ, ਉਹ ਹਰ ਸਮੇਂ ਖੁਸ਼ ਰਹਿੰਦਾ ਹਨ। ਜਿਸ ਤਰ੍ਹਾਂ ਉਹਨਾਂ ਉੱਤੇ ਕਸ਼ਟ ਕਿੰਨੇ ਵੀ ਕਿਉਂ ਨਾ ਹੋਣ, ਉਹ ਰੱਬ ਦੀ ਰਜ਼ਾ ਵਿੱਚ ਬਹੁਤ ਖੁਸ਼ ਰਹਿੰਦੇ ਹਨ। ਉੱਲੂ ਦਿਸਦਾ ਹੈ ਤਾਂ ਉੱਲੂ ਹਿੰਦੂ ਧਰਮ ਦਾ ਅਹਿਮ ਦਰਜਾ ਹੈ। ਉੱਲੂ ਨੂੰ ਮਾਤਾ ਲਕਸ਼ਮੀ ਦਾ ਵਾਹਕ ਮੰਨਿਆ ਗਿਆ ਹੈ। ਜੇਕਰ ਤੁਹਾਨੂੰ ਕਿਤੇ ਵੀ ਉੱਲੂ ਦਿਸਦਾ ਹੈ ਤਾਂ ਸਮਝ ਜਾਓ ਤੁਹਾਡੇ ਘਰ ਜਲਦੀ ਹੀ ਮਾਤਾ ਲਕਸ਼ਮੀ ਆਉਣ ਵਾਲੀ ਹੈ। ਖਾਣ ਪੀਣ ਵਿੱਚ ਖਾਸ ਬਦਲਾਵ ਆਉਂਦਾ ਹੈ। ਜਿਨ੍ਹਾਂ ਘਰ ਵਿੱਚ ਮਾਤਾ ਲਕਸ਼ਮੀ ਦੀ ਮਿਹਰ ਹੁੰਦੀ ਹੈ, ਉਸ ਘਰ ਵਿੱਚ ਲੋਕ ਘੱਟ ਖਾਣ ਪੀਣ ਲੱਗਦੇ ਹਨ, ਘੱਟ ਖਾਣਾ ਵੀ ਬਹੁਤ ਲੱਗਣ ਲੱਗ ਜਾਂਦਾ ਹੈ। ਤੇ ਨਸ਼ੇ ਅਤੇ ਮਾਸਾਹਾਰੀ ਤੋਂ ਵੀ ਦੂਰੀ ਬਣਾਉਣ ਲੱਗ ਜਾਂਦੇ ਹਨ।
ਭਗਵਾਨ ਨੂੰ ਸਾਫ਼ ਸਫਾਈ ਬਹੁਤ ਜ਼ਿਆਦਾ ਪਸੰਦ ਹੈ, ਇਸ ਲਈ ਜਿਸ ਘਰ ਵਿੱਚ ਸਾਫ਼ ਸਫਾਈ ਬਹੁਤ ਹੁੰਦੀ ਹੈ, ਉਸ ਘਰ ਵਿੱਚ ਭਗਵਾਨ ਦਾ ਵਾਸ ਹੁੰਦਾ ਹੈ। ਜਾਂ ਫਿਰ ਸਫਾਈ ਦੀਆਂ ਵਸਤੂਆਂ ਜਿਵੇਂ ਝਾੜੂ ਮਾਤਾ ਲਕਸ਼ਮੀ ਨੂੰ ਬਹੁਤ ਪਸੰਦ ਹੈ। ਕਿਹਾ ਜਾਂਦਾ ਹੈ, ਜਦੋਂ ਆਪਾਂ ਕਿਸੇ ਕੰਮ ਚੱਲੇ ਹੋਈਏ, ਰਸਤੇ ਵਿੱਚ ਝਾੜ ਝਾੜੂ ਲਗਾਉਂਦਾ ਦਿਸ ਜਾਵੇ ਤਾਂ ਇਹ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਤੁਹਾਨੂੰ ਸਵੇਰੇ ਉੱਠਦੇ ਸਮੇਂ ਸ਼ੰਖ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਹਿੰਦੂ ਧਰਮ ਵਿੱਚ ਸ਼ੰਖ ਨੂੰ ਅਹਿਮ ਜਗ੍ਹਾ ਦਿੱਤੀ ਗਈ ਹੈ, ਇਸ ਲਈ ਸ਼ੁਭ ਅਵਸਰ ਤੇ ਜਦੋਂ ਸ਼ੰਖ ਵਜਾਇਆ ਜਾਂਦਾ ਹੈ, ਜੇਕਰ ਸੁਬਾਹ ਉੱਠਦੇ ਸਮੇਂ ਹੀ ਤੁਹਾਨੂੰ ਸ਼ੰਖ ਦੀ ਆਵਾਜ਼ ਆਉਂਦੀ ਹੈ ਤਾਂ ਇਹ ਸੰਦੇਸ਼ ਮਿਲਦਾ ਹੈ ਕਿ ਤੁਹਾਡੇ ਘਰ ਮਾਤਾ ਲਕਸ਼ਮੀ ਦੀ ਕਿਰਪਾ ਹੈ। ਅਗਰ ਤਿੰਨ ਦਿਨ ਲਗਾਤਾਰ ਘਰ ਤੋਂ ਬਾਹਰ ਨਿਕਲਦੇ ਸਮੇਂ ਨੀਲਕੰਠ ਪੰਛੀ ਦਿਸੇ ਤਾਂ ਸਮਝ ਜਾਓ ਕਿ ਤੁਹਾਡੀ ਭਗਵਾਨ ਨੇ ਸੁਣ ਲਈ ਹੈ, ਤੁਹਾਡੇ ਤੇ ਅਪਾਰ ਕਿਰਪਾ ਹੈ ਭਗਵਾਨ ਦੀ। ਤੇ ਨਾਲ ਜੇਕਰ ਤੁਹਾਡੇ ਘਰ ਦੇ ਸਾਹਮਣੇ ਚਿੱਟੀ ਗਾਂ ਆ ਜਾਵੇ ਤਾਂ ਸਮਝ ਲਓ ਕਿ ਤੁਹਾਡੇ ਘਰ ਤੇ ਮਾਤਾ ਲਕਸ਼ਮੀ ਦੀ ਕਿਰਪਾ ਹੈ। ਜਾਂ ਚਿੱਟੀ ਗਾਂ ਆਪਣੇ ਵੱਛੜੇ ਨੂੰ ਦੁੱਧ ਪਿਲਾ ਰਹੀ ਹੋਵੇ ਤਾਂ ਘਰ ਤੋਂ ਪੂਰੀ ਕਿਰਪਾ ਹੈ, ਤੁਹਾਡੇ ਸਾਰੇ ਦੁੱਖ ਤਕਲੀਫ ਖਤਮ ਹੋਣ ਵਾਲੇ ਹਨ ਅਤੇ ਤੁਹਾਡੀਆਂ ਜਲਦੀ ਤੋਂ ਜਲਦੀ ਮਨੋਕਾਮਨਾ ਵੱਧ ਤੋਂ ਵੱਧ ਪੂਰੀਆਂ ਹੋਣਗੀਆਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਜੇ ਤੁਹਾਨੂੰ ਇਹਦੇ ਵਿੱਚੋਂ ਕਿਹੜਾ ਕਿਹੜਾ ਸੰਕੇਤ ਮਿਲਦਾ, ਉਹ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਵੀ ਕਮੈਂਟ ਜ਼ਰੂਰ ਕਰੋ ਤੇ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ, ਇਹ ਵੀ ਕਮੈਂਟ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।